ਛੇ ਪਿੰਡਾਂ ਦਾ ਰਿਕਾਰਡ ਅੱਜ ਵੀ ਗੁੰਮ ਆ, ਕਿਉਂਕਿ ਉਹਨਾਂ ਛੇ ਪਿੰਡਾਂ ਦੇ ਵਿੱਚ ਇੱਕ ਸੌ ਵੀਹ ਕਰੋੜ ਸਤਾਸੀ ਲੱਖ ਰੁਪਏ ਦਾ ਗ.ਬ.ਨ ਹੋਇਆ ਸੀ ਵਿਭਾਗ ਦੀ ਪੜਤਾਲ ਰਿਪੋਰਟ ਮੁਤਾਬਕ। ਵੀ ਜੇ ਕਿਤੇ ਇਹ ਰਿਕਾਰਡ ਸਾਹਮਣੇ ਆ ਜਾਣ, ਜਿਹੜਾ ਅੱਜ ਵਿਭਾਗ ਦੀ ਰਿਪੋਰਟ ਮੁਤਾਬਕ ਜਿਹੜਾ ਗ.ਬ.ਨ ਇੱਕ ਸੌ ਵੀਹ ਕਰੋੜ ਸਤਾਸੀ ਲੱਖ ਦਾ, ਇਹ ਦੋ ਸੌ ਕਰੋੜ ਤੋਂ ਉੱਪਰ ਵੀ ਜਾ ਸਕਦਾ। ਐਡਾ ਵੱਡਾ ਗ.ਬ.ਨ ਹੋਣ ਦੇ ਬਾਵਜੂਦ ਛੇ ਛੇ ਪਿੰਡਾਂ ਦਾ ਸਰਕਾਰੀ ਰਿਕਾਰਡ ਸੰਬੰਧਿਤ ਕਰਮਚਾਰੀਆਂ ਵੱਲੋਂ ਗਾਇਬ ਕਰ ਦੇਣਾ, ਇਹ ਬੜੀ ਵੱਡੀ ਹੀ ਤਰਾਸਦੀ ਆ। ਇਹ ਸਰਕਾਰ ਦੇ ਲਈ ਬੜੀ ਵੱਡੀ ਨਾਕਾਮੀ ਆ। ਕਈ ਕਰਮਚਾਰੀਆਂ ਦੀ ਮਿਲੀ ਭੁਗਤ ਆ, ਇਹ ਮਿਲੀ ਭੁਗਤ ਨਾਲ ਹੀ ਰਿਕਾਰਡ ਦੱਬੇ ਗਏ ਨੇ। ਇਹਦੇ ਵਿੱਚ ਜਿਹੜੀ ਪੜਤਾਲ ਰਿਪੋਰਟ ਆ, ਇਹਦੇ ਵਿੱਚ ਸਪੈਸ਼ਲ ਤੌਰ ਦੇ ਉੱਤੇ ਮਹਿਕਮੇ ਨੇ ਦੋ ਬੰਦਿਆਂ ਦਾ ਨਾਂ ਲਿਆ। ਇਹਨਾਂ ਦੇ ਪਿੱਛੇ ਕੋਈ ਨਾ ਕੋਈ ਇਹਨਾਂ ਦਾ ਆਕਾ ਜ਼ਰੂਰ ਬੈਠਾ, ਜਿਹੜਾ ਜਾਂ ਤਾਂ ਅਧਿਕਾਰੀਆਂ ਦੀ ਪੇਸ਼ ਨਹੀਂ ਜਾਣ ਦੇ ਦੇ ਰਿਹਾ, ਜਿਹੜੇ ਅੱਜ ਰਿਕਾਰਡ ਨਹੀਂ ਪੇਸ਼ ਹੋ ਰਹੇ। ਇਸ ਪੜਤਾਲ ਰਿਪੋਰਟ ਦੇ ਵਿੱਚ ਬਕਾਇਦਾ ਲਿਖਿਆ ਹੋਇਆ ਵੀ ਪ੍ਰਸ਼ਾਸਨ ਨੂੰ ਸੰਬੰਧਿਤ ਅਫਸਰਾਂ ਵੱਲੋਂ ਸਰਚ ਵਾਰੰਟ ਵੀ ਜਾਰੀ ਕੀਤੇ ਕਰਨ ਲਈ ਲਿਖਿਆ ਗਿਆ ਸੀ। ਅਸਲ ਦੇ ਵਿੱਚ ਅਸੀਂ ਅੱਜ ਮੈਂ ਡੀਸੀ ਸਾਹਿਬ ਲੁਧਿਆਣਾ ਨੂੰ ਇੱਕ ਦਰਖਾਸਤ ਦਿੱਤੀ ਅਠਾਰਾਂ ਪੰਜ ਤਿੰਨ ਦੋ ਹਜ਼ਾਰ ਪੱਚੀ ਨੂੰ ਵੀ ਜਿਹੜਾ ਬਲਾਕ ਲੁਧਿਆਣਾ ਟੂ ਆ, ਉਹਦਾ ਛੇ ਪਿੰਡਾਂ ਦਾ ਰਿਕਾਰਡ ਅੱਜ ਵੀ ਗੁੰਮ ਆ, ਕਿਉਂਕਿ ਉਹਨਾਂ ਛੇ ਪਿੰਡਾਂ ਦੇ ਵਿੱਚ ਇੱਕ ਸੌ ਵੀਹ ਕਰੋੜ ਸਤਾਸੀ ਲੱਖ ਰੁਪਏ ਦਾ ਗ.ਬ.ਨ ਹੋਇਆ ਸੀ ਵਿਭਾਗ ਦੀ ਪੜਤਾਲ ਰਿਪੋਰਟ ਮੁਤਾਬਕ, ਜਿਹੜੀ ਕਿ ਮੈਂ ਵਿਭਾਗ ਨੂੰ ਦੁਬਾਰਾ ਵੀ ਆਪਣੀ ਦਰਖਾਸਤ ਦੇ ਨਾਲ ਲਾ ਕੇ ਦੇ ਚੁੱਕਿਆ। ਦੋ ਵਾਰ ਦਰਖਾਸਤਾਂ ਦੇਣ ਦੇ ਬਾਵਜੂਦ ਵੀ ਮਤਲਬ ਇਸ ਦਰਖਾਸਤ ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਤੇ ਜਿਹੜਾ ਛੇ ਪਿੰਡ ਨੇ ਬਲਾਕ ਲੁਧਿਆਣਾ ਟੂ ਦੇ, ਜਿਨ੍ਹਾਂ ਵਿੱਚੋਂ ਮਤਲਬ ਸਲੇਮਪੁਰ, ਸ਼ੇਖੇਵਾਲ, ਸਿਲਕੀਆਣਾ, ਬੌਂਕੜ ਗੁਜਰਾਂ, ਕੜਿਆਣਾ ਖੁਰਦ ਅਤੇ ਧਨਾਂਸੂ, ਜਿਹੜਾ ਇਹ ਬਹੁਤ ਕਰੋੜੀ ਗ.ਬ.ਨ ਆ, ਇਹਦੇ ਛੇ ਪਿੰਡਾਂ ਦੇ ਰਿਕਾਰਡ ਸੰਬੰਧਿਤ ਕਰਮਚਾਰੀਆਂ ਵੱਲੋਂ ਅੱਜ ਵੀ ਨਵੀਆਂ ਪੰਚਾਇਤਾਂ ਨੂੰ ਨਹੀਂ ਦਿੱਤੇ ਗਏ। ਵੀ ਜਿਹੜੇ ਕਿਤੇ ਇਹ ਰਿਕਾਰਡ ਸਾਹਮਣੇ ਆ ਜਾਣ, ਜਿਹੜਾ ਅੱਜ ਵਿਭਾਗ ਦੀ ਰਿਪੋਰਟ ਮੁਤਾਬਕ ਜਿਹੜਾ ਗ.ਬ.ਨ ਇੱਕ ਸੌ ਵੀਹ ਕਰੋੜ ਸਤਾਸੀ ਲੱਖ ਦਾ, ਇਹ ਦੋ ਸੌ ਕਰੋੜ ਤੋਂ ਉੱਪਰ ਵੀ ਜਾ ਸਕਦਾ। ਐਡਾ ਵੱਡਾ ਗ.ਬ.ਨ ਹੋਣ ਦੇ ਬਾਵਜੂਦ ਛੇ ਛੇ ਪਿੰਡਾਂ ਦਾ ਸਰਕਾਰੀ ਰਿਕਾਰਡ ਸੰਬੰਧਿਤ ਕਰਮਚਾਰੀਆਂ ਵੱਲੋਂ ਗਾਇਬ ਕਰ ਦੇਣਾ, ਇਹ ਬੜੀ ਵੱਡੀ ਹੀ ਤਰਾਸਦੀ ਆ। ਇਹ ਸਰਕਾਰ ਦੇ ਲਈ ਬੜੀ ਵੱਡੀ ਨਾਕਾਮੀ ਆ। ਵੀ ਜੇ ਐਡੇ ਐਡੇ ਗਬਨਾਂ ਦੇ ਰਿਕਾਰਡ ਗੁੰਮ ਹੋਣ ਲੱਗੇ ਤਾਂ ਅੱਗੇ ਹੋਰ ਸਰਕਾਰ ਦੇ ਨੁਕਸਾਨਾਂ ਨੂੰ ਕੌਣ ਬਚਾਊਗਾ? ਇਸ ਕਰਕੇ ਮੈਂ ਮਾਨਯੋਗ ਡੀਸੀ ਸਾਹਿਬ ਨੂੰ, ਮਾਨਯੋਗ ਸਾਡੇ ਮੁੱਖ ਮੰਤਰੀ ਸਾਹਿਬ ਨੂੰ, ਮਾਨਯੋਗ ਸਾਡੇ ਜ਼ਿਲ੍ਹਾ ਵਿਕਾਸ ਦੇ ਪੰਚਾਇਤ ਅਫਸਰ ਲੁਧਿਆਣਾ ਨੂੰ, ਸਾਰੇ ਅਫਸਰ ਸਾਹਿਬਾਨਾਂ ਨੂੰ, ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਬਲਾਕ ਲੁਧਿਆਣਾ ਟੂ ਦੇ ਜਿਹੜੇ ਛੇ ਪਿੰਡਾਂ ਦੇ ਰਿਕਾਰਡ ਨੇ ਇੱਕ ਸੌ ਵੀਹ ਕਰੋੜ ਸਤਾਸੀ ਲੱਖ ਨਾਲ ਸੰਬੰਧਿਤ, ਉਹ ਰਿਕਾਰਡ ਰਿਕਵਰ ਕਰਾਏ ਜਾਣ, ਤਾਂ ਕਿ ਇਹਦੇ ਵਿੱਚ ਇਹ ਪਤਾ ਲੱਗ ਸਕੇ ਵੀ ਇਹ ਇਸ ਤੋਂ ਵੱਧ ਕੀ ਕਿੰਨਾ ਕੁ ਜ਼ਿਆਦਾ ਗ.ਬ.ਨ ਆ। ਯਾਨੀ ਸਾਡਾ ਅੰਦਾਜ਼ਾ ਵੀ ਉਹ ਦੋ ਸੌ ਕਰੋੜ ਦੇ ਕਰੀਬ ਕਰੀਬ ਗ.ਬ.ਨ ਜਾਊਗਾ ਜੇ ਛੇ ਪਿੰਡਾਂ ਦੇ ਰਿਕਾਰਡ ਮਿਲਦੇ ਨੇ।
ਮਿਲੀ ਭੁਗਤ ਹੋ ਸਕਦੀ ਕਿਸੇ ਦੀ?
ਇਹ ਬਿਲਕੁਲ ਜੀ ਬਿਲਕੁਲ, ਇਹ ਬਲਾਕ ਲੁਧਿਆਣਾ ਟੂ ਦੇ ਵਿੱਚ ਕਈ ਕਰਮਚਾਰੀਆਂ ਦੀ ਮਿਲੀ ਭੁਗਤ ਆ, ਇਹ ਮਿਲੀ ਭੁਗਤ ਨਾਲ ਹੀ ਰਿਕਾਰਡ ਦੱਬੇ ਗਏ ਨੇ। ਇਹਦੇ ਵਿੱਚ ਜਿਹੜੀ ਪੜਤਾਲ ਰਿਪੋਰਟ ਆ, ਇਹਦੇ ਵਿੱਚ ਸਪੈਸ਼ਲ ਤੌਰ ਦੇ ਉੱਤੇ ਮਹਿਕਮੇ ਨੇ ਦੋ ਬੰਦਿਆਂ ਦਾ ਨਾਂ ਲਿਆ, ਬੱਗਾ ਸਿੰਘ ਪੰਚਾਇਤ ਸਕੱਤਰ ਤੇ ਜਸ਼ਨਦੀਪ ਸਿੰਘ ਚੰਦੇਲ ਪੰਚਾਇਤ ਸਕੱਤਰ, ਵੀ ਉਹਨਾਂ ਨੂੰ ਰਿਕਾਰਡ ਨਹੀਂ ਦਿੱਤੇ ਗਏ ਸੀ। ਇਹ ਰਿਕਾਰਡ ਜੇ ਮਿਲ ਜਾਂਦੇ ਆ ਤਾਂ ਇਹ ਗ.ਬ.ਨ ਇੱਕ ਸੌ ਵੀਹ ਕਰੋੜ ਸਤਾਸੀ ਲੱਖ ਦਾ ਗ.ਬ.ਨ ਦੋ ਸੌ ਕਰੋੜ ਦਾ ਵੀ ਹੋ ਸਕਦਾ, ਪਰ ਇਹ ਰਿਕਾਰਡ ਰਿਕਵਰ ਕਰਨੇ ਬਹੁਤ ਜ਼ਰੂਰੀ ਨੇ।
ਕੀ ਲੱਗਦਾ, ਅਧਿਕਾਰੀ ਕਹਿ ਰਹੇ ਆ ਜਾਂਚ ਕੀਤੀ ਜਾ ਰਹੀ ਹੈ?
ਦੇਖੋ, ਅਧਿਕਾਰੀਆਂ ਵੱਲੋਂ ਜਾਂਚ ਕੀਤੀ ਜਾ ਰਹੀ ਆ, ਪਰ ਇਹਨਾਂ ਦੇ ਪਿੱਛੇ ਕੌਣ ਆ?
ਇਹਨਾਂ ਦੇ ਪਿੱਛੇ ਕੋਈ ਨਾ ਕੋਈ ਇਹਨਾਂ ਦਾ ਆਕਾ ਜ਼ਰੂਰ ਬੈਠਾ, ਜਿਹੜਾ ਜਾਂ ਤਾਂ ਅਧਿਕਾਰੀਆਂ ਦੀ ਪੇਸ਼ ਨਹੀਂ ਜਾਣ ਦੇ ਦੇ ਰਿਹਾ, ਜਿਹੜੇ ਅੱਜ ਰਿਕਾਰਡ ਨਹੀਂ ਪੇਸ਼ ਹੋ ਰਹੇ। ਇਸ ਪੜਤਾਲ ਰਿਪੋਰਟ ਦੇ ਵਿੱਚ ਬਕਾਇਦਾ ਲਿਖਿਆ ਹੋਇਆ ਵੀ ਪ੍ਰਸ਼ਾਸਨ ਨੂੰ ਸੰਬੰਧਿਤ ਅਫਸਰਾਂ ਵੱਲੋਂ ਸਰਚ ਵਾਰੰਟ ਵੀ ਜਾਰੀ ਕੀਤੇ ਕਰਨ ਲਈ ਲਿਖਿਆ ਗਿਆ ਸੀ।
ਹੁਣ ਤੁਸੀਂ ਮੁੱਖ ਮੰਤਰੀ ਮਾਨ ਦੇ ਨਾਲ ਮੁਲਾਕਾਤ ਕੀਤੀ, ਉਹਨਾਂ ਨੂੰ ਦੱਸਿਆ ਜਾਂ ਸੰਬੰਧਿਤ ਮਹਿਕਮੇ ਦੇ ਜਿਹੜੇ ਮੰਤਰੀ ਹੈਗੇ?
ਨਹੀਂ, ਦੇਖੋ, ਮੇਰੀ ਮੇਰੀ ਸਾਡੇ ਮੰਤਰੀ ਸਾਹਿਬ ਸਰਦਾਰ ਤਰਨਪ੍ਰੀਤ ਸੋਹਣ ਜੀ ਨਾਲ ਮਤਲਬ ਫੋਨ ਤੇ ਵੀ ਗੱਲ ਹੋਈ। ਮੈਂ ਇੱਕ ਦਰਖਾਸਤ ਉਹਨਾਂ ਨੂੰ ਉਹਨਾਂ ਦੇ WhatsApp number ਤੇ, ਉਹਨਾਂ ਦੀ ਈਮੇਲ ਰਾਹੀਂ, ਉਹਨਾਂ ਨੂੰ ਡਾਕ ਰਾਹੀਂ ਭੇਜ ਚੁੱਕਿਆ, ਪਰ ਅਜੇ ਤੱਕ ਮੰਤਰੀ ਸਾਹਿਬ ਵੱਲੋਂ ਇਸ ਗੱਲ ਬੰਨੀ ਕੋਈ ਧਿਆਨ ਨਹੀਂ ਦਿੱਤਾ ਗਿਆ। ਮੈਂ ਆਪ ਮੀਡੀਆ ਰਾਹੀਂ ਮਾਨਯੋਗ ਮੰਤਰੀ ਸਾਹਿਬ ਸਰਦਾਰ ਤਰਨਪ੍ਰੀਤ ਸਿੰਘ ਸੋਹਣ ਜੀ ਨੂੰ ਬੇਨਤੀ ਕਰਦਾ ਵੀ ਇਹ ਜਿਹੜਾ ਲੁਧਿਆਣਾ ਬਲਾਕ ਲੁਧਿਆਣਾ ਟੂ ਦਾ ਇੱਕ ਸੌ ਵੀਹ ਕਰੋੜ ਸਤਾਸੀ ਲੱਖ ਦਾ ਜਿਹੜਾ ਇਹ ਘਪਲਾ ਨਾ, ਇਹਨੂੰ ਉਜਾਗਰ ਕਰਨਾ ਬਹੁਤ ਜ਼ਰੂਰੀ ਆ। ਜਿਹੜੇ ਛੇ ਪਿੰਡਾਂ ਦੇ ਰਿਕਾਰਡ ਨੇ, ਉਹ ਅੱਜ ਰਿਕਵਰ ਕਰਨੇ ਬਹੁਤ ਜ਼ਰੂਰੀ ਆ, ਨਹੀਂ ਤਾਂ ਸਰਕਾਰ ਦੀ ਬਹੁਤ ਵੱਡੀ ਨਾਕਾਮੀ ਹੋਊਗੀ।
ਲੁਧਿਆਣਾ ਟੂ ਬਲਾਕ ਦੀ ਜਿਹੜੀ ਛੇ ਪੰਚਾਇਤਾਂ ਦੀ ਇਨਕੁਆਇਰੀ ਸੀਗੀ, ਉਹ ਮੇਰੇ ਪੱਧਰ ਤੋਂ ਹੋ ਕੇ ਮੈਂ ਡਿਪਾਰਟਮੈਂਟ ਨੂੰ ਭੇਜ ਚੁੱਕੀ ਹਾਂ ਔਰ ਡਿਪਾਰਟਮੈਂਟ ਤੋਂ ਮਾਨਯੋਗ ਸੀ ਐਮ ਸਾਹਿਬ ਦੇ ਕੋਲ ਵੀ ਉਹ ਫਾਰਵਰਡ ਹੋ ਗਈ ਸੀ ਇਨਕੁਆਇਰੀ ਔਰ ਉਹ 'ਤੇ ਕਾਰਵਾਈ ਕਰਦਿਆਂ ਉਹਨਾਂ ਨੇ ਵਿਜੀਲੈਂਸ ਵਿਭਾਗ ਨੂੰ ਇਸ ਇਨਕੁਆਇਰੀ ਨੂੰ ਕੰਡਕਟ ਕਰਨ ਲਈ ਹਦਾਇਤ ਕਰਤੀ ਸੀਗੀ and in the mean time regular ਪੜਤਾਲ ਵੀ ਵਿਭਾਗ ਵੱਲੋਂ ਇਸ ਇਨਕੁਆਇਰੀ ਦੇ ਉੱਤੇ ਲਗਾ ਦਿੱਤੀ ਗਈ ਹੈ ਜੀ।
ਮੈਮ, ਕਿਹਾ ਜਾ ਰਿਹਾ ਬਹੁ ਕਰੋੜੀ ਅ, ਜਿਹੜਾ ਕਰੋੜਾਂ ਰੁਪਏ ਦਾ ਘਪਲਾ, ਅ, ਕਿੰਨੀਆਂ ਪ- ਕੋਈ ਦਸਤਾਵੇਜ਼ਾਂ ਦਾ ਵੀ ਜ਼ਿਕਰ ਆ ਰਿਹਾ?
ਕਈ ਦਸਤਾਵੇਜ਼ ਵੀ ਨਹੀਂ ਮਿਲ ਰਹੇ ਜੀ।
ਹਾਂਜੀ, ਕੁਝ ਪੰਚਾਇਤਾਂ ਸੀਗੀਆਂ ਉਹਦੇ ਵਿੱਚ, ਜਿਵੇਂ ਛੇ ਪੰਚਾਇਤਾਂ ਮੈਂ ਤੁਹਾਨੂੰ ਦੱਸਿਆ, ਉਹਦੇ ਚੋਂ ਕਾਫੀ ਪੰਚਾਇਤਾਂ ਦਾ ਰਿਕਾਰਡ ਹੈ ਜੋ ਇਨਕੁਆਇਰੀ ਦੌਰਾਨ, ਪੜਤਾਲ ਦੌਰਾਨ ਪੇਸ਼ ਨਹੀਂ ਕੀਤਾ ਗਿਆ ਸੀ ਔਰ ਅਨਫੋਰਚੂਨੇਟਲੀ ਉਹ ਹਜੇ ਵੀ ਪੇਸ਼ ਨਹੀਂ ਕੀਤਾ ਗਿਆ ਹੈਗਾ, ਜਿੰਨੀ ਕੁ ਮੇਰੀ ਇਨਫੋਰਮੇਸ਼ਨ ਹੈ।
ਮੈਮ, ਕਿਸ ਤਰੀਕੇ ਦੀ ਕਾਰਵਾਈ ਹੈ, ਕਿਸ ਤਰੀਕੇ ਦੇ ਨਾਲ ਅਗਲੀ ਤੁਹਾਡੀ ਇਹ ਜਿਹੜੀ ਹੈ ਸਟੈਪ ਰਹਿਣ ਵਾਲਾ, ਕਿਉਂਕਿ ਰਿਕਾਰਡ ਅਫਸਰਾਂ ਨੂੰ ਨਹੀਂ ਦਿੱਤਾ ਜਾ ਰਿਹਾ?
ਦੇਖੋ, ਇਹਦੇ ਵਿੱਚ ਹੁਣ ਕਿਉਂਕਿ ਉਹ ਮੈਟਰ ਮੇਰੇ ਕੋਲ ਨਹੀਂ ਐਟ ਪ੍ਰੈਜ਼ੈਂਟ ਚੱਲ ਰਿਹਾ ਹੈਗਾ, ਉਹ ਡਿਪਾਰਟਮੈਂਟ ਦੇ ਪੱਧਰ 'ਤੇ ਵਿਚਾਰਿਆ ਜਾ ਰਿਹਾ, ਤਾਂ I think ਉਹ ਬੈਟਰ ਇਹਦੇ 'ਤੇ ਕਮੈਂਟ ਕਰ ਸਕਦੇ ਆ। ਮੈਂ ਇਸ ਟਾਈਮ 'ਤੇ ਇਹਦੇ 'ਤੇ ਕਮੈਂਟ ਨਹੀਂ ਕਰ ਸਕਦੀ।
ਟੋਟਲ ਮੈਮ ਕਿੰਨੇ ਕਰੋੜਾਂ ਰੁਪਏ ਦਾ ਇਹ ਜਿਹੜਾ ਮਸਲਾ ਹੈਗਾ?
ਜਿਸ ਟਾਈਮ 'ਤੇ ਜਿੰਨਾ ਕੁ ਵੀ ਅਸੀਂ ਬੈਂਕਸ ਤੋਂ ਸਟੇਟਮੈਂਟਸ ਔਰ ਬਾਕੀ ਰਿਕਾਰਡ ਅਵੇਲੇਬਲ ਕਰ ਸਕੇ ਸੀ, ਉਸ ਦੌਰਾਨ ਕਰੀਬ ਇੱਕ ਸੌ ਇੱਕੀ ਕਰੋੜ, ਇੱਕ ਸੌ ਵੀਹ ਪੁਆਇੰਟ ਸਤਾਸੀ ਕਰੋੜ ਐਗਜ਼ੈਕਟਲੀ ਉਹਨਾਂ ਨਿਕਲ ਕੇ ਆ ਗਿਆ ਸੀ ਅਤੇ ਬਾਕੀ ਪੜਤਾਲ ਅਧੀਨ ਹੈਗਾ ਵਿਸ਼ਾ ਜੀ।
ਜੀ। ਮੈਮ, ਜਿਹੜੀ ਇੱਕ ਪੰਚਾਇਤ ਦਾ ਤੁਸੀਂ ਕਹਿੰਦੇ ਕਿ ਉਹਨਾਂ ਦਾ ਰਿਕਾਰਡ ਆ ਗਿਆ, ਉਹਦੇ ਵਿੱਚ ਕੀ ਸਾਹਮਣੇ ਆਇਆ?
ਉਸ ਦੌਰਾਨ ਕੜਿਆਣਾ ਖੁਰਦ ਇੱਕ ਪੰਚਾਇਤ ਸੀਗੀ ਜਿਨ੍ਹਾਂ ਨੇ ਸਾਨੂੰ ਆਪਣਾ ਰਿਕਾਰਡ ਹੈਂਡਓਵਰ ਕਰਤਾ ਸੀਗਾ ਅਤੇ ਉਹਦੀ ਵੀ ਜਿਹੜੀ ਪੜਤਾਲ ਹੈਗੀ ਹੈ ਡਿਟੇਲ ਦੇ ਵਿੱਚ ਹੈੱਡਕੁਆਟਰ ਲੈਵਲ ਦੇ ਉੱਤੇ ਹੀ ਹੋਈ ਵੀ ਹੈ ਅਤੇ ਚੱਲ ਵੀ ਰਹੀ ਹੈ ਹੁਣ।